ਸਵਾਗਤ ਹੈ ਕਿਸਾਨ ਵੀਰੋ ਤੁਹਾਡਾ Brar Dairy farm Moga ਤੇ ਜੀ। ਅੱਜ ਦੀ ਵੀਡੀਓ ਪਿੰਡ ਸੇਖਾ ਕਲਾਂ ਜੀ, ਤਹਿਸੀਲ ਬਾਘਾ ਪੁਰਾਣਾ ਤੇ ਜ਼ਿਲ੍ਹਾ ਬਾਈ ਨੂੰ ਪੈਂਦਾ ਜੀ ਮੋਗਾ। ਅੱਜ ਦੀ ਵੀਡੀਓ 'ਚ ਤੁਹਾਡੇ ਵਾਸਤੇ ਟੋਟਲ ਦੋ ਨਗ ਲੈ ਕੇ ਆਂਦੇ ਆ ਜੀ, ਸੌਰੀ ਚਾਰ ਨਗ ਲੈ ਕੇ ਆਂਦੇ, ਦੋ ਵਹਿੜਾਂ ਤੇ ਦੋ ਹੀਫਰਾਂ ਨੇ। ਜਿਹੜੀਆਂ ਵਹਿੜਾਂ ਤੋਕੜ ਗੱਭਣ ਚੈੱਕ ਪਾਸ ਆ ਤੇ ਹੀਫਰਾਂ ਹਜੇ ਵੀਰੇ ਬੱਚੇ ਹੀ ਆ, ਚੰਗੇ ਸੀਮਣ ਦੇ ਆ। ਵੀਡੀਓ ਨੂੰ ਐਂਡ ਤੱਕ ਦੇਖਿਓ। ਸਪੈਸ਼ਲ ਬੇਨਤੀ ਆ ਬਈ ਆਪਦਾ ਪਰਸਨਲ ਡਾਕਟਰ ਸਾਹਿਬਾਨ ਨਾਲ ਹੀ ਲੈ ਕੇ ਆਇਓ ਤੇ ਬਾਈ ਦੇ ਘਰੋਂ ਚੈੱਕ ਪਾਸ ਕਰਵਾ ਕੇ ਲੈ ਕੇ ਜਾਇਓ, ਚਾਹੇ ਵਹਿੜਾਂ ਦੀ ਗੱਲ ਆ, ਜੇ ਕੋਈ ਵੱਛੀ ਆ, ਕਿਸੇ ਨੇ ਵੀਰੇ ਕੋਈ ਟੈਸਟ ਵਗੈਰਾ ਕਰਵਾਉਣਾ ਚਾਹੁੰਦਾ ਹੋਵੇ ਤਾਂ ਆਪਦਾ ਵੀਰੇ ਤੁਸੀਂ ਕਰਵਾ ਸਕਦੇ ਆ। ਆਜੋ ਜੀ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਬਾਈ। ਸਤਿ ਸ਼੍ਰੀ ਅਕਾਲ।
ਨਾਮ ਤੇ ਐਡਰੈਸ ਦੱਸ ਦਿਓ ਜੀ।
ਨਾਮ ਹਰਸਿੰਘ ਸਿੰਘ, ਪਿੰਡ ਸੇਖਾ ਕਲਾਂ ਜੀ,
ਤਹਿਸੀਲ ਤੇ ਜ਼ਿਲ੍ਹਾ ਬਾਈ?
ਬਾਘਾ ਪੁਰਾਣਾ ਬਾਈ, ਮੋਗਾ।
ਠੀਕ ਆ, ਮੋਬਾਈਲ ਨੰਬਰ ਦੱਸ ਦਿਓ ਜੀ।
ਅਠਾਨਵੇਂ ਪੰਜ ਉਨਾਹਠ ਪੱਚੀ ਸੱਤ ਸੌ ਚੁਤਾਲੀ।
ਠੀਕ ਆ ਬਾਈ, ਇੱਕ ਨੰਬਰ ਡੱਬੀ ਵੈੜ ਤੋਂ ਸ਼ੁਰੂ ਕਰਦੇ ਆ। ਕਿੰਨਵੇਂ ਸੂਏ ਲਈ ਗੱਭਣ ਆ ਜੀ ਇਹ?
ਬਾਈ ਇਹ ਕੋਈ ਇਹ ਕੋਈ ਤੀਜੇ ਮੰਨ ਲਏ, ਇਹ ਕੋਈ ਚੌਥੇ ਮੰਨ ਲਏ, ਆਪਦੀ ਮਰਜ਼ੀ ਹੈ ਬਾਈ।
ਠੀਕ ਆ, ਕਿੰਨੇ ਸਮੇਂ ਦੀ ਗੱਭਣ ਆ ਜੀ ਇਹ?
ਇਹ ਬਾਈ ਸਾਢੇ ਤਿੰਨ ਮਹੀਨਿਆਂ ਦੀ।
ਚੈੱਕ ਪਾਸ ਆ।
ਹਾਂਜੀ।
ਦੁੱਧ ਕਿੰਨਾ ਤਿਆਰ ਆ ਜੀ?
ਦੁੱਧ ਬਾਈ ਬਾਰਾਂ ਕਿਲੋ।
ਜੋਖ ਦਾਂਗੇ ਜੀ?
ਹਾਂ ਬਾਈ, ਜੋਖ ਦਾਂਗੇ।
ਆਪਣੇ ਘਰੇ ਕੋਈ ਵੀ ਵੀਰ ਜੋਖ ਕੇ ਲੈ ਜੇ ਹਨਾ ਬਾਈ?
ਹਾਂ ਬਾਈ ਹਾਂ।
ਤੋਰ ਕੇ ਦਿਖਾ ਦੇ ਵੀਰੇ ਇਹਨੂੰ। ਸੂਆ ਜਿਹੜਾ ਮਰਜ਼ੀ ਮੰਨ ਲਿਓ ਵੀਰੇ, ਸਾਢੇ ਤਿੰਨ ਮਹੀਨਿਆਂ ਦੀ ਗੱਭਣ ਚੈੱਕ ਪਾਸ ਆ, ਦੁੱਧ ਬਾਰਾਂ ਕਿਲੋ ਤੇ ਥਣ ਮੂਹਰਲੇ ਵੱਡੇ ਹੀ ਰੱਖਦੀ ਆ ਬਾਈ ਇਹ, ਮਗਰਲੇ ਛੋਟੇ ਆ ਹਨਾ?
ਹਾਂ ਬਾਈ ਹਾਂ। ਹਾਂ ਹਾਂ ਹਾਂ।
ਠੀਕ ਆ, ਬਾਰਾਂ ਕਿਲੋ ਦੁੱਧ ਦੀ ਤੁਸੀਂ ਚਵਾਈ ਕਰ ਸਕਦੇ ਆ, ਦੋ ਟਾਈਮ ਕਰ ਲਿਓ, ਚਾਰ ਕਰ ਲਿਓ ਤੇ ਚਾਹੇ ਛੇ ਕਰ ਲਿਓ। ਸੋਹਣਾ ਮੁੱਠੀ ਵਾਲਾ ਥਣ, ਕੱਲਾ ਕੱਲਾ ਨਿਖੜਮਾ, ਹੱਥੀ ਚਵਾਈ ਵਾਲਾ ਤੇ ਫੋੜ ਛਾਂਕੇ ਤੇ ਭੋਰਾ ਵੀ ਨਹੀਂ। ਤੁਹਾਨੂੰ ਪਤਾ ਵੀਰੇ ਮੌਸਮ ਠੰਡ ਦਾ, ਤਾਂ ਕਰਕੇ ਪਸ਼ੂ ਨਵਾਏ ਨੀ ਗੇ। ਰੰਗ ਪ੍ਰਿੰਟ ਬਹੁਤ ਚੰਗਾ, ਜਾਤ ਬਰੀਡ ਦੇ ਪੱਖ ਤੋਂ ਚੰਗੇ ਆ। ਬਾਕੀ ਹਵਾਨਾ ਬੈਕ ਸਾਈਡ ਤੋਂ ਚੈੱਕ ਕਰ ਲਓ। ਮਾਰਨਿੰਗ ਦੇ ਟਾਈਮ ਹੀ ਵੀਡੀਓ ਬਣਾ ਰਹੇ ਆ ਤੇ ਇਹਨਾਂ ਦੀਆਂ ਚਵਾਈਆਂ ਕਰਮ ਵਾਲੀਆਂ ਦੀਆਂ ਹੋਈਆਂ ਵੀ ਆ। ਤੇ ਬਾਈ ਜਾਇਜ਼ ਜੀ ਡਿਮਾਂਡ ਕਿੰਨੇ ਲੈਣੀ ਹੈ?
ਇਹਦਾ ਬਾਈ ਪਚਵੰਜਾ ਹਜ਼ਾਰ ਰੁਪਇਆ ਲੈਣਾ ਹੀ ਆਪਾਂ, ਮਾੜਾ ਮੋਟਾ ਮਾਣ ਤਾਨ ਹੋਊਗਾ ਬਾਈ।
ਮਾੜਾ ਮੋਟਾ ਹੋ ਜਾਊਗਾ ਜੀ, ਬਾਹਲਾ ਕੋਈ ਇਹਦੇ ਚ ਓਲੇ ਵਾਲੀ ਗੱਲ ਨਹੀਂ ਹੈ।
ਹਾਂ ਬਾਈ, ਬਾਹਲਾ ਨਹੀਂ ਹੋਣਾ ਬਾਈ, ਹਾਂ ਹਾਂ ਹਾਂ।
ਠੀਕ ਆ, ਪਚਵੰਜਾ ਹਜ਼ਾਰ ਰੁਪਿਆ ਬਾਈ ਇਹਦੀ ਕੀਮਤ ਰੱਖਦੇ ਆ, ਵਿੱਚੋਂ ਬਾਈ ਕਹਿੰਦਾ ਮਾਣ ਤਾਣ ਕਰ ਦਾਂਗੇ ਜੀ।
ਹੂੰ। ਹੂੰ।
ਬਾਕੀ ਨੰਬਰ ਸਕਰੀਨ ਤੇ ਲਗਾਤਾਰ ਚੱਲੂਗਾ। ਤੇ ਦੋ ਨੰਬਰ ਨਗ ਵੀਰੇ ਕਿੰਨੇ ਸਮੇਂ ਦਾ ਗੱਭਣਾ ਜੀ ਇਹ?
ਇਹ ਬਾਈ ਸਾਢੇ ਚਾਰ ਮਹੀਨਿਆਂ ਦੀ ਚੈੱਕ ਪਾਸ ਆ।
ਦੁੱਧ ਕਿੰਨਾ ਤਿਆਰ ਆ ਜੀ?
ਦੁੱਧ ਬਾਈ ਇਹਦੇ ਥੱਲੇ ਤੇਰਾਂ ਹੋਵੇ ਚੌਦਾਂ ਹੋਵੇ ਇੱਥੇ ਹੈਗਾ, ਯਾਨੀ ਕਿ ਸਾਢੇ ਕੁ ਤੇਰਾਂ ਕਿਲੋ ਆਪਣੇ ਕੋਲੇ ਹੁਣ ਦੇਈ ਜਾਂਦੀ ਆ ਇਸ ਟਾਈਮ, ਪਲੱਸ ਹੀ ਹੋਊਗਾ ਬਾਈ, ਘਟਦਾ ਨਹੀਂ।
ਤੇਰਾਂ ਪਲੱਸ ਹੀ ਹੋਊਗਾ, ਘਟਦਾ ਨਹੀਂ। ਠੀਕ ਆ, ਇਹ ਵੀ ਤੋਰ ਕੇ ਦਿਖਾ ਦੀ ਵੀਰੇ।
ਹਾਂ
ਜਾਤ ਬਰੀਡ ਦੀ ਇਹ ਵੀ ਕਰਮ ਵਾਲੀ ਚੰਗੀ ਆ, ਰੰਗ ਪ੍ਰਿੰਟ ਪੂਰਾ ਚੰਗਾ। ਸਾਢੇ ਚਾਰ ਮਹੀਨਿਆਂ ਦੀ ਗੱਭਣ ਚੈੱਕ ਪਾਸ ਆ ਵੀਰੇ ਤੇ ਦੁੱਧ ਤੇਰਾਂ ਪਲੱਸ ਹੀ ਹੋਊ। ਬਾਈ ਕਹਿੰਦਾ ਤੇਰਾਂ ਵੀ ਹੋ ਜਾਂਦਾ, ਚੌਦਾਂ ਵੀ ਹੋ ਜਾਂਦਾ। ਇਹ ਤਾਂ ਹੁੰਦਾ ਵੀਰੇ ਸੇਵਾ ਦੇ ਸਿਰ ਤੇ, ਜਿਹੜਾ ਬਰੀਡ ਵਾਲਾ ਪਸ਼ੂ ਤੁਹਾਨੂੰ ਪਤਾ ਵੀਰੇ ਜਿੰਨੀ ਆਪਾਂ ਇਹਦੀ ਸਾਂਭ ਸੰਭਾਲ ਕਰ ਲਾਂਗੇ ਉਨਾ ਦੁੱਧ ਇਹਦੇ ਥੱਲੋਂ ਚੋ ਸਕਦੇ ਆ। ਬਾਕੀ ਸੋਹਣਾ ਮੁੱਠੀ ਵਾਲਾ ਥਣ, ਕੱਲਾ ਕੱਲਾ ਨਿਖੜਮਾ, ਹੱਥੀ ਚਵਾਈ ਵਾਲਾ ਤੇ ਫੂੜ ਛਾਂ ਕੇ ਤੇ ਭੂਰਾ ਵੀ ਨਹੀਂ।
ਰੰਗ ਪ੍ਰਿੰਟ ਇਹਦਾ ਪੂਰਾ ਚੰਗਾ। ਤੇ ਬਾਈ ਇਹਦੀ ਕੀਮਤ ਕੀ ਰਹਿਣ ਵਾਲੀ ਆ ਜੀ?
ਇਹਦੀ ਕੀਮਤ ਬਾਈ ਸੱਠ ਹਜ਼ਾਰ ਰੁਪਏ ਜੀ।
ਜੋੜਾ ਲੈ ਜੇ ਬਾਈ ਕੋਈ?
ਕਰ ਦਾਂਗੇ ਬਾਈ ਮਾਨਤਾਨ।
ਠੀਕ ਆ ਜੀ। ਤੇ ਨਗ ਨੰਬਰ ਆ ਗਿਆ ਵੀਰੇ ਆਪਣਾ ਤਿੰਨ ਜੀ। ਇਹ ਬੱਚੇ ਦੀ ਕਿੰਨੀ ਉਮਰ ਆ ਜੀ?
ਇਹ ਬਾਈ ਸਾਲੋਂ ਉੱਤੇ ਆਏ ਹੋਵੇ, ਕੋਈ ਤੇਰਾਂ ਮਹੀਨਿਆਂ ਦੀ, ਕੋਈ ਸਾਢੇ ਤੇਰਾਂ ਮਹੀਨਿਆਂ ਦੀ ਲਾ ਲੇ।
ਦੰਦੋਂ ਖੀਰਾ ਹੀ ਆ ਬੱਚਾ ਬਾਈ?
ਬਾਈ ਖੀਰਾ ਹੀ ਹੋਊਗਾ, ਆਪਾਂ ਨਹੀਂ ਪੱਟ ਕੇ ਵੇਖਿਆ, ਐਵੇਂ ਤੈਨੂੰ ਕਹੀ ਜਾਵੇ।
ਠੀਕ ਆ, ਚੈੱਕ ਨਹੀਂ ਕੀਤੇ ਆਪਾਂ?
ਹਾਂ, ਨਹੀਂ ਆਪਾਂ ਨਹੀਂ ਕੀਤੇ ਬਾਈ, ਐਵੇਂ ਤੈਨੂੰ ਕਹੀ ਜਾਈਏ।
ਫੋੜ ਛਾਂਗ ਤਾਂ ਹੈ ਨਹੀਂ ਬਾਈ ਕੋਈ?
ਨਹੀਂ ਬਾਈ, ਚਾਰ ਚਾਰ ਹੀ ਆ।
ਝੋਲੀ ਚੈੱਕ ਕਰਾ ਦੀ ਇਹਦੀ ਪਹਿਲਾਂ, ਆਪਾਂ ਬਾਅਦ ਚ ਤੋਰਾਂਗੇ ਵੀਰੇ।
ਕਰ ਲਓ ਚੈੱਕ ਬਾਈ।
ਝੋਲੀ ਤੁਸੀਂ ਚੈੱਕ ਕਰ ਸਕਦੇ ਹੋ, ਐਂਡ ਕੱਲਾ ਕੱਲਾ ਥਣ ਨਿਖੜਮਾ ਲੱਗਿਆ ਵਾ, ਹੱਥੀ ਚਵਾਈ ਵਾਲਾ।
ਹੂੰ ਇਹਦੀ ਮਾਂ ਥੱਲੇ ਬਾਈ ਬੱਤੀ ਕਿਲੋ ਦੁੱਧ ਸੀਗਾ।
ਠੀਕ ਆ ਜੀ।
ਹਾਂ, ਉਹ ਆਪਣੇ ਕੋਲੇ ਹੀ ਸੀਗੀ ਘਰੇ, ਐਰਕੀ ਵੇਚੀ ਆ ਗਰਮੀਆਂ 'ਚ, ਉਹ ਗਰਮੀਆਂ 'ਚ ਸੂਈ ਸੀ ਐਰਕੀ।
ਹੂੰ ਠੀਕ ਆ, ਠੀਕ ਆ।
ਹਾਂ
ਰੰਗ ਕੁਆਲਿਟੀ ਹੈ ਨਾ ਇਹਦੀ ਬਈ ਪੂਰੀ ਚੰਗੀ ਆ। ਇਹ
ਹਾਂ, ਇੰਨਾ ਨਹੀਂ ਪਤਾ ਵੀ ਇਹ ਕਿਹੜੇ ਟੀਕੇ ਦੀ ਆ, ਉਹ ਜਾਣੀ ਕਿ ਹੈ ਚੰਗੇ ਦੀ ਹੋਈ ਆ, ਹੈ ਚੰਗੇ ਦੀ ਹੋਈ ਆ।
ਠੀਕ ਹੈ, ਚੰਗੇ ਦੀ ਆ। ਤੋਰ ਕੇ ਦਿਖਾ ਦੀ ਵੀਰੇ। ਰੰਗ ਪ੍ਰਿੰਟ ਇਹਦਾ ਵੀ ਪੂਰਾ ਚੰਗਾ, ਬਾਕੀ ਕੁਆਲਿਟੀ ਤੁਸੀਂ ਇਹਦੀ ਦੇਖ ਹੀ ਸਕਦੇ ਹੋ ਜੀ। ਤੇਰਾਂ ਮਹੀਨੇ ਬਾਈ ਇਹਦੀ ਉਮਰ ਦੱਸਦਾ। ਤੇ ਏ ਆਈ ਵਗੈਰਾ ਤਾਂ ਨਹੀਂ ਹੋਈ ਬਾਈ ਇਹਦੀ?
ਨਹੀਂ ਬਈ, ਇਹ ਇੱਕ ਵਾਰੀ ਜਾਣੀ ਕਿ ਤਾਰਾਂ ਦੇ ਹਟੀ ਆ।
ਹੀਟ ਮੈਸ ਕਰਾਤੀ ਆਪਾਂ, ਕਿਉਂਕਿ ਹਜੇ ਮੰਨ ਲਓ।
ਹਾਂ ਬਾਈ, ਜਾਣੀ ਕਿ ਉਹ ਵੀ ਜਾਣੀ ਕਿ ਕਹਿ ਲਓ ਵੀ ਆਪਾਂ ਇਹਦੇ ਟੀਕਾ ਚੰਗਾ ਭਰਾਉਣਾ ਸੀਗਾ।
ਹਾਂਜੀ
ਉਹ ਸਾਡੇ ਪਿੰਡ ਵਾਲਾ ਡਾਕਟਰ ਆ ਮੁੰਡਾ, ਉਹ ਗਿਆ ਵਾ ਸੀ ਵਿਆਹ ਤੇ।
ਠੀਕ ਆ ਵੀਰੇ, ਤਾਂ ਕਰਕੇ ਨਾਲੇ ਕਰਮ ਵਾਲੀ ਦਾ ਹਜੇ weight ਹੋਰ ਬਣ ਜੂਗਾ ਹਨਾ ਵੀਰੇ।
ਹਾਂ ਬਾਈ, ਹਾਂ ਬਾਈ, ਹਾਂ।
ਬਾਕੀ ਸੋਹਣਾ ਥਣਾ ਦਾ ਸਾਈਜ਼ ਆ, ਮੈਂ ਤੁਹਾਨੂੰ ਬੈਕ ਸਾਈਡ ਤੋਂ ਵੀ ਚੈੱਕ ਕਰਾ ਦਿੰਦਾ। ਝੋਲੀ ਕਰਮ ਵਾਲੀ ਦੀ ਪੂਰੀ ਚੰਗੀ ਆ। ਮੰਨ ਲਓ ਤੁਸੀਂ ਨਵਾਂ ਫਾਰਮ ਸ਼ੁਰੂ ਕਰਨਾ ਤਾਂ ਤੁਹਾਡੇ ਵਾਸਤੇ ਵੀਰੇ ਚੰਗੀ ਚੀਜ਼ ਆ। ਤੇ ਇਹਦੀ ਕੀਮਤ ਵੀਰੇ?
ਇਹ ਬਾਈ ਜੋੜਾ ਹੀ ਦੇਵਾਂਗੇ ਆਪਾਂ ਇਕੱਠਾ ਹੀ।
ਜੋੜਾ ਹੀ ਦੇਵਾਂਗੇ। ਤੇ ਦੋ ਨੰਬਰ ਬੱਚੇ ਦੀ ਕਿੰਨੀ ਉਮਰ ਆ ਜੀ?
ਹਾਂਜੀ, ਇਹ ਬਾਈ ਮੰਨ ਕੇ ਚੱਲੋ ਇਹ ਸਾਲ ਦੀ, ਇਹਨਾਂ ਦਾ ਆਪਸ ਵਿੱਚ ਕੋਈ ਮੰਨ ਕੇ ਚੱਲੋ ਕਹਿ ਲਾ ਹੈਗਾ ਵੀ ਡੇਢ ਕੁ ਮਹੀਨੇ ਦਾ ਫਰਕ ਆ ਦੋਵਾਂ ਦਾ ਆਪਸ ਵਿੱਚ।
ਇਕੱਠੀਆਂ ਜੀ ਆਈਆਂ। ਠੀਕ ਆ, ਇਹਦੇ ਵੀ ਕੋਈ ਫੋੜ ਛਾਂਗ ਨਹੀਂ ਬਾਈ?
ਹਾਂਜੀ ਹਾਂਜੀ, ਡੇਢ ਕੁ ਦਾ ਲਾ ਲਓ। ਨਹੀਂ ਬਾਈ, ਕੋਈ ਵੀ ਨਹੀਂ, ਦੋਨਾਂ ਦੇ ਚਾਰ ਚਾਰ ਥਣ ਆ।
ਠੀਕ ਆ। ਹੂੰ, ਬਰੀਡ ਦੇ ਪੱਖ ਤੋਂ ਇਹ ਵੀ ਪੂਰੀ ਚੰਗੀ ਆ ਹਨਾ ਬਾਈ।
ਹੂੰ ਇਹਦੀ ਮਾਂ ਆਪਣੇ ਕੋਲੇ ਹੈਗੀ ਆ ਬਾਈ, ਉਹ ਜਾਣੀ ਕਿ ਪਹਿਲੇ ਸੂਏ ਉਹਨੇ ਦਿੱਤਾ ਚੌਵੀ ਕਿਲੋ ਦੁੱਧ, ਪੱਚੀ ਕਿਲੋ।
ਠੀਕ ਆ ਜੀ, ਚੌਵੀ ਪੱਚੀ ਕਿਲੋ ਖੁੱਲ੍ਹਾ ਹੀ।
ਹਾਂ, ਤੇ ਇਹਦੀ ਨਾਨੀ ਥੱਲੇ ਉਹੀ ਇਹਦੀ ਮਾਂ ਸੀਗੀ ਜਿਹੜੀ ਕਹ ਲਓ, ਉਹਦੇ ਥੱਲੇ ਸੀਗਾ ਬੱਤੀ ਕਿਲੋ ਦੁੱਧ।
ਠੀਕ ਆ, ਠੀਕ ਆ, ਜਾਣੀ ਚੰਗਾ ਮਿਲਕ ਰਿਕਾਰਡ ਰਿਹਾ ਇਹਨਾਂ ਦੀ ਪੀੜ੍ਹੀ ਦਾ।
ਹਾਂ, ਜਾਣੀ ਕਿ ਹਾਂ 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 ਬਾਈ।
ਠੀਕ ਆ, ਇਹ ਵੀ ਕਰਮ ਵਾਲੀ ਬਰੀਡ ਤੋਰਦੀ ਵੀਰੇ, ਬਰੀਡ ਦੇ ਪੱਖ ਤੋਂ ਪੂਰੀ ਚੰਗੀ ਆ। ਬਾਕੀ ਵੀਰੇ ਤੁਹਾਡੀ ਸਾਂਭ ਸੰਭਾਲ ਤੇ ਮੈਨੇਜਮੈਂਟ ਤੇ ਡਿਪੈਂਡ ਕਰਦਾ ਹੁੰਦਾ ਬਈ ਆਪਾਂ ਕਿੰਨਾ ਕੁ ਦੁੱਧ ਪਹਿਲੇ ਸੂਏ ਕਰਮ ਵਾਲੀ ਤੋਂ ਕਢਾ ਸਕਦੇ ਆ।
ਹੂੰ
ਜੇ ਆਪਾਂ ਕੁਆਲਿਟੀ ਦੀ ਗੱਲ ਕਰੀਏ, ਪੂਰਾ ਚੰਗੀ ਕੁਆਲਿਟੀ ਦੀਆਂ ਵੀਰੇ ਵੱਛੀਆਂ ਨੇ। ਤੇ ਇਹਦੀ ਜੋੜੇ ਦੀ ਕੀਮਤ ਬਾਈ ਫਿਰ ਹੋ ਜੂ ਮਾਣ ਤਾਣ ਜੀ?
ਸੱਠ ਹਜ਼ਾਰ ਰੁਪਇਆ ਜੀ। ਹਾਂ ਬਾਈ, ਥੋੜਾ ਬਹੁਤਾ ਹੀ ਹੋਊਗਾ, ਪਰ ਬਾਈ ਵੱਛੀਆਂ ਚੰਗੀਆਂ ਯਾਰ।
ਬਾਹਲਾ ਨਹੀਂ ਹੋਣਾ।
ਹਾਂ।
ਠੀਕ ਆ, ਸੱਠ ਹਜ਼ਾਰ ਰੁਪਿਆ ਇਹਦੀ ਕੀਮਤ ਆ, ਵਿੱਚੋਂ ਮਾੜਾ ਮੋਟਾ ਬਾਈ ਕਹਿੰਦਾ ਆਪਾਂ ਮਾਣ ਤਾਣ ਕਰ ਦਾਂਗੇ। ਨੰਬਰ ਸਕਰੀਨ ਤੇ ਲਗਾਤਾਰ ਚੱਲੂਗਾ। ਧੰਨਵਾਦ।